ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਅੱਜ ਵਰਗਾ ਪੰਜਾਬ ਨਹੀਂ ਸੀ। ਉਹ ਪੰਜਾਬ ਇੱਕ ਦੇਸ਼ ਦੀ ਤਰ੍ਹਾਂ ਸੀ। ਇਸ ਦਾ ਇਲਾਕਾ ਬਹੁਤ ਦੂਰ ਤੱਕ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਚਾਲੀ ਸਾਲ ਪੰਜਾਬ ਦੀ ਧਰਤੀ ਤੇ ਰਾਜ ਕੀਤਾ। ਦਸ ਫਰਵਰੀ ਅਠਾਰਾਂ ਸੌ ਛਿਆਲੀ ਦਾ ਉਹ ਦਿਨ, ਜਿਸ ਦਿਨ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਦੇ ਨਾਲ ਸਿੱਖ ਰਾਜ ਦਾ ਸੂਰਜ ਵੀ ਡੁੱਬ ਗਿਆ। ਸਿੱਖ ਰਾਜ ਕਿਵੇਂ ਗਿਆ, ਕਿਵੇਂ ਡੋਗਰਿਆਂ ਦੇ ਨਾਲ ਨਾਲ ਆਪਣਿਆਂ ਨੇ ਵੀ ਗਦਾਰੀਆਂ ਕੀਤੀਆਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਇਹ ਖਾਲਸਾ ਰਾਜ ਦਸਾਂ ਸਾਲਾਂ ਦੇ ਵਿੱਚ ਕਿਵੇਂ ਖਤਮ ਹੋਇਆ, ਕੀ ਘਟਨਾਕ੍ਰਮ ਵਾਪਰੇ, ਕਿਹੜੀਆਂ ਸਾਜ਼ਿਸ਼ਾਂ ਦੇ ਅਧੀਨ ਸ਼ੇਰੇ ਪੰਜਾਬ ਦੇ ਪਰਿਵਾਰ ਨੂੰ ਖਤਮ ਕੀਤਾ ਗਿਆ, ਖਾਲਸਾ ਫੌਜ ਦੀ ਕੀ ਭੂਮਿਕਾ ਰਹੀ, ਕਿਵੇਂ ਸਭਰਾਵਾਂ ਦੀ ਜੰਗ ਹੋਈ, ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਤੋਂ ਬਾਅਦ ਅੰਗਰੇਜ਼ ਕਿਵੇਂ ਪੰਜਾਬ ਵਿੱਚ ਰਾਜ ਕਾਇਮ ਕਰਦੇ ਨੇ, ਇਸ ਵੀਡੀਓ ਰਾਹੀਂ ਆਪਾਂ ਇਸ ਇਤਿਹਾਸ ਨੂੰ ਜਾਣਨ ਦਾ ਯਤਨ ਕਰਾਂਗੇ। ਸ਼ਾਮ ਸਿੰਘ ਅਟਾਰੀ ਵਾਲੇ ਨੇ ਸਭਰਾਵਾਂ ਦੇ ਮੈਦਾਨ ਵਿੱਚ ਜਿਸ ਤਰ੍ਹਾਂ ਦੁਸ਼ਮਣ ਦਾ ਮੁਕਾਬਲਾ ਕੀਤਾ, ਉਹ ਆਪਣੇ ਆਪ ਵਿੱਚ ਇੱਕ ਮਿਸਾਲ ਬਣ ਗਈ। ਅੰਗਰੇਜ਼ਾਂ ਦਾ ਫੌਜੀ ਜਰਨੈਲ ਕਹਿੰਦਾ, ਜੇ ਕਿਤੇ ਇਹਨਾਂ ਲੜਨ ਵਾਲੇ ਸਰਦਾਰਾਂ ਦੇ ਆਗੂ ਧੋਖੇਬਾਜ਼ ਗਦਾਰ ਨਾ ਹੁੰਦੇ ਤਾਂ ਸਾਡੇ ਤੋਂ ਇਹ ਜੰਗ ਕਦੀ ਜਿੱਤੀ ਨਹੀਂ ਸੀ ਜਾਂਦੀ। ਜੰਗ ਦੇ ਨਤੀਜੇ ਕੁਝ ਹੋਰ ਹੋਣੇ ਸਨ। ਅਕਸਰ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸਿੱਖ ਰਾਜ ਵਿੱਚ ਡੋਗਰਿਆਂ ਨੇ ਦਗਾ ਕਮਾਇਆ, ਇਸ ਦੇ ਨਾਲ ਇਹ ਵੀ ਕਹਿਣਾ ਪਵੇਗਾ ਕਿ ਗਦਾਰੀਆਂ ਆਪਣਿਆਂ ਨੇ ਵੀ ਕੀਤੀਆਂ। ਓਨਾ ਚਿਰ ਤੱਕ ਕੁਹਾੜਾ ਲੱਕੜ ਨੂੰ ਨਹੀਂ ਕੱਟ ਸਕਦਾ ਜਿੰਨਾ ਚਿਰ ਉਸ ਦਾ ਦਸਤਾ ਲੱਕੜ ਦਾ ਨਾ ਹੋਵੇ, ਕਿਉਂਕਿ ਉਹ ਉਸ ਦਾ ਆਪਣਾ ਹੁੰਦਾ। ਇਹੀ ਕੁਝ ਸਾਡੇ ਨਾਲ ਸਿੱਖ ਰਾਜ ਦੇ ਵਿੱਚ ਹੋਇਆ। ਲੁਧਿਆਣੇ ਦੇ ਨਜ਼ਦੀਕ ਅਟਾਰੀ ਪਿੰਡ, ਜਿੱਥੋਂ ਦੇ ਰਹਿਣ ਵਾਲੇ ਬਹਾਦਰ ਸੂਰਮੇ ਸਰਦਾਰ ਨਿਹਾਲ ਸਿੰਘ ਅਟਾਰੀ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਸ਼ਾਮਲ ਹੁੰਦੇ ਨੇ। ਬੜਾ ਪਿਆਰ ਸੀ ਸ਼ੇਰੇ ਪੰਜਾਬ ਦਾ ਸਰਦਾਰ ਨਿਹਾਲ ਸਿੰਘ ਅਟਾਰੀ ਦੇ ਨਾਲ। ਫਿਰ ਸਰਦਾਰ ਨਿਹਾਲ ਸਿੰਘ ਅਟਾਰੀ ਆਪਣੇ ਪੁੱਤਰ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਵੀ ਸਿੱਖ ਫੌਜ ਦੇ ਵਿੱਚ ਭਰਤੀ ਕਰਵਾਉਂਦੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਵੀ ਬੜਾ ਪਿਆਰ ਬਣ ਗਿਆ। ਹਰ ਇੱਕ ਮੁਹਿੰਮ ਦੇ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਾਥ ਦਿੰਦੇ ਨੇ। ਰੋਪੜ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿੰਨੀਆਂ ਵੀ ਇਹ ਸੰਧੀਆਂ ਹੋਈਆਂ, ਸਰਦਾਰ ਸ਼ਾਮ ਸਿੰਘ ਅਟਾਰੀ ਸ਼ਾਮਲ ਹੁੰਦੇ ਰਹੇ ਨੇ। ਇੱਕ ਐਸਾ ਵੀ ਸਮਾਂ ਆਇਆ, ਕਿਸੇ ਕਾਰਨ ਕਰਕੇ ਸਰਦਾਰ ਸ਼ਾਮ ਸਿੰਘ ਅਟਾਰੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਨਾਰਾਜ਼ ਹੋ ਕੇ ਆਪਣੇ ਪਿੰਡ ਚਲੇ ਜਾਂਦੇ ਨੇ। ਗੱਦਾਰਾਂ ਵੱਲੋਂ ਮਹਾਰਾਜੇ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਵਿਰੁੱਧ ਭੜਕਾਇਆ ਗਿਆ। ਕਹਿੰਦੇ ਨੇ ਕਿ ਸ਼ੇਰੇ ਪੰਜਾਬ ਨੇ ਹੁਕਮ ਦੇ ਦਿੱਤਾ ਕਿ ਅਟਾਰੀ ਉੱਤੇ ਹਮਲਾ ਕੀਤਾ ਜਾਵੇ, ਪਰ ਵਿੱਚ ਕੁਝ ਸਿਆਣੇ ਲੋਕਾਂ ਨੇ ਸਮਝਾ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੁਲ੍ਹਾ ਕਰਵਾ ਦਿੱਤੀ ਗਈ। ਸੋ ਇਸੇ ਤਰ੍ਹਾਂ ਜਿਸ ਸਮੇਂ ਸਰਦਾਰ ਨਿਹਾਲ ਸਿੰਘ ਅਟਾਰੀ ਸਰੀਰ ਛੱਡਦੇ ਨੇ, ਉਧਰ ਸਰਦਾਰ ਸ਼ਾਮ ਸਿੰਘ ਅਟਾਰੀ ਮੁਲਤਾਨ ਦੇ ਕਿਲ੍ਹੇ ਉੱਤੇ ਚੜ੍ਹਾਈ ਕਰ ਰਹੇ ਹਨ। ਸਰਦਾਰ ਹਰੀ ਸਿੰਘ ਨਲੂਆ ਇਤਿਆਦਿਕ ਕੌਮ ਦੇ ਆਗੂਆਂ ਦੇ ਨਾਲ ਰਲ ਕੇ ਸ਼ਾਮ ਸਿੰਘ ਅਟਾਰੀ ਨੇ ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕਰਨ ਵਿੱਚ ਬਹੁਤ ਵੱਡਾ ਸਾਥ ਦਿੱਤਾ, ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੀ ਨਿਗਾਹ ਦੇ ਵਿੱਚ ਇਹ ਬਹਾਦਰ ਸੂਰਮੇ ਸਾਬਤ ਹੋਏ। ਜੂਨ ਅਠਾਰਾਂ ਸੌ ਉਨਤਾਲੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਖਰੀ ਸਾਹਾਂ ਤੇ ਸੀ। ਉਸ ਵੱਲੋਂ ਆਪਣੇ ਜਰਨੈਲਾਂ ਨੂੰ ਸੱਦਿਆ ਗਿਆ। ਭਾਵੇਂ ਕਿ ਇਹਨਾਂ ਵਿੱਚੋਂ ਬਹੁਤੇ ਸ਼ੇਰੇ ਪੰਜਾਬ ਦੇ ਨਾਲ ਖਾਰ ਖਾਂਦੇ ਸਨ, ਪਰ ਫਿਰ ਵੀ ਉਸ ਨੇ ਸਮਝਾਇਆ ਕਿ ਜੇਕਰ ਇਕੱਠੇ ਹੋ ਕੇ ਚੱਲੋਗੇ, ਇਹ ਰਾਜ ਇਕਸਾਰਤਾ ਵਿੱਚ ਤੁਹਾਡੇ ਕੋਲ ਰਹੇਗਾ, ਪਰ ਜੇ ਏਕਤਾ ਬਰਕਰਾਰ ਨਾ ਰੱਖੀ ਤਾਂ ਰਾਜ ਇੱਕ ਦਿਨ ਖਤਮ ਹੋ ਜਾਵੇਗਾ। ਆਖਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਅੱਖਾਂ ਮੀਟ ਗਿਆ। ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰ ਖੜਕ ਸਿੰਘ ਨੂੰ ਰਾਜ ਗੱਦੀ ਤੇ ਬਿਠਾਇਆ ਜਾਂਦਾ। ਮਹਾਰਾਜਾ ਖੜਕ ਸਿੰਘ ਨੂੰ ਗੱਦੀ ਤੇ ਬੈਠਿਆਂ ਅਜੇ ਇੱਕ ਸਾਲ ਵੀ ਨਹੀਂ ਹੋਇਆ ਸੀ, ਧਿਆਨ ਸਿੰਘ ਡੋਗਰੇ ਵੱਲੋਂ ਆਪਣੀਆਂ ਫੁੱਟ ਪਾਉਣ ਵਾਲੀਆਂ ਚਾਲਾਂ ਸ਼ੁਰੂ ਕਰ ਦਿੱਤੀਆਂ ਗਈਆਂ। ਖੜਕ ਸਿੰਘ ਦੇ ਪੁੱਤਰ ਕੰਵਰ ਨੌ ਨਿਹਾਲ ਸਿੰਘ ਨੂੰ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਮਹਾਰਾਜਾ ਖੜਕ ਸਿੰਘ ਜਿਸ ਨੇ ਆਪਣਾ ਸਲਾਹਕਾਰ ਚੇਤ ਸਿੰਘ ਬਾਜਵਾ ਨੂੰ ਬਣਾਇਆ ਹੈ, ਉਹ ਚੇਤ ਸਿੰਘ ਬਾਜਵਾ ਅੰਗਰੇਜ਼ਾਂ ਨਾਲ ਰਲਿਆ ਹੈ। ਝੂਠੀਆਂ ਚਿੱਠੀਆਂ ਤਿਆਰ ਕੀਤੀਆਂ ਗਈਆਂ। ਖਾਲਸਾ ਫੌਜ ਦੇ ਵਿੱਚ ਵੀ ਇਹ ਗੱਲ ਫੈਲਾਈ ਗਈ। ਡੋਗਰਿਆਂ ਵੱਲੋਂ ਇਸ ਤਰ੍ਹਾਂ ਪਿਤਾ ਅਤੇ ਪੁੱਤਰ ਦੇ ਵਿੱਚ ਦਰਾੜ ਪਾ ਦਿੱਤੀ ਗਈ। ਕੰਵਰ ਨੌ ਨਿਹਾਲ ਸਿੰਘ ਨੂੰ ਇਹਨਾਂ ਨੇ ਇਹ ਕਿਹਾ ਕਿ ਤੇਰਾ ਪਿਤਾ ਸਰਕਾਰੇ ਖਾਲਸਾ ਨੂੰ ਖਤਮ ਕਰਕੇ ਆਪਣਾ ਰਾਜ ਅੰਗਰੇਜ਼ਾਂ ਨੂੰ ਸੌਂਪਣਾ ਚਾਹੁੰਦਾ। ਅੰਗਰੇਜ਼ ਇਤਿਹਾਸਕਾਰ ਵੀ ਇਸ ਗੱਲ ਨਾਲ ਸਹਿਮਤ ਸਨ ਕਿ ਕੰਵਰ ਨੌ ਨਿਹਾਲ ਸਿੰਘ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ, ਮਹਾਰਾਜਾ ਖੜਕ ਸਿੰਘ ਦਾ ਪੁੱਤਰ ਬਹੁਤ ਜ਼ਿਆਦਾ ਰੋਸ਼ਨ ਦਿਮਾਗ ਸੀ, ਪਰ ਧਿਆਨ ਸਿੰਘ ਡੋਗਰੇ ਦੇ ਮਗਰ ਲੱਗ ਕੇ ਇਸ ਨੇ ਆਪਣੇ ਪਿਤਾ ਨੂੰ ਮਹਾਰਾਜਾ ਖੜਕ ਸਿੰਘ ਨੂੰ ਕੈਦ ਕਰ ਲਿਆ। ਬਾਹਰ ਲੋਕਾਂ ਨੂੰ ਇਹ ਦੱਸਿਆ ਕਿ ਖੜਕ ਸਿੰਘ ਮਹਾਰਾਜਾ ਬਹੁਤ ਬਿਮਾਰ ਹੈ। ਉਸ ਦੇ ਨਾਲ ਦੇ ਸਾਥੀ ਚੇਤ ਸਿੰਘ ਬਾਜਵਾ ਨੂੰ ਧਿਆਨ ਸਿੰਘ ਡੋਗਰੇ ਵਰਗਿਆਂ ਨੇ ਕਤਲ ਕਰ ਦਿੱਤਾ। ਹੌਲੀ-ਹੌਲੀ ਇਹਨਾਂ ਵੱਲੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਮਹਾਰਾਜਾ ਖੜਕ ਸਿੰਘ ਨੂੰ ਸੰਖੀਆ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਕੰਵਰ ਨੌ ਨਿਹਾਲ ਸਿੰਘ ਇਹਨਾਂ ਡੋਗਰਿਆਂ ਦੀ ਚਾਲ ਨੂੰ ਨਾ ਸਮਝ ਸਕਿਆ। ਇਹਨਾਂ ਦੇ ਮਗਰ ਲੱਗ ਕੇ ਆਪਣੇ ਪਿਤਾ ਨੂੰ ਇਸ ਦੁਨੀਆ ਤੋਂ ਤੋਰ ਦਿੱਤਾ। ਅਜੇ ਕੰਵਰ ਨੌ ਨਿਹਾਲ ਸਿੰਘ ਆਪਣੇ ਪਿਤਾ ਦੀ ਚਿਖਾ ਨੂੰ ਲਾਂਬੂ ਲਾ ਰਿਹਾ ਸੀ, ਉਸ ਸਮੇਂ ਧਿਆਨ ਸਿੰਘ ਨੇ ਆਪਣੇ ਸਾਥੀ ਨੂੰ ਇਸ਼ਾਰਾ ਕੀਤਾ, ਕੰਨ ਵਿੱਚ ਗੱਲ ਕਹੀ। ਕੰਵਰ ਨੌ ਨਿਹਾਲ ਸਿੰਘ ਨੂੰ ਸ਼ੱਕ ਪੈ ਗਿਆ ਕਿ ਅੱਜ ਕੁਝ ਨਾ ਕੁਝ ਹੋਰ ਵਾਪਰਨ ਵਾਲਾ ਹੈ। ਧਿਆਨ ਸਿੰਘ ਡੋਗਰੇ ਨੇ ਵਿਉਂਤ ਬਣਾਈ ਕਿ ਡਿਉਢੀ ਦਾ ਛੱਜਾ ਕੰਵਰ ਨੌ ਨਿਹਾਲ ਸਿੰਘ ਦੇ ਉੱਪਰ ਸੁੱਟ ਕੇ ਅੱਜ ਹੀ ਇਸ ਨੂੰ ਖਤਮ ਕੀਤਾ ਜਾਵੇਗਾ। ਹੁਣ ਧਿਆਨ ਸਿੰਘ ਡੋਗਰਾ ਅਤੇ ਗੁਲਾਬ ਸਿੰਘ ਡੋਗਰਾ ਆਪਸ ਦੇ ਵਿੱਚ ਸਲਾਹ ਕਰਦੇ ਨੇ ਕਿ ਕੰਵਰ ਨੌ ਨਿਹਾਲ ਸਿੰਘ ਊਧਮ ਸਿੰਘ ਦਾ ਹੱਥ ਨਹੀਂ ਛੱਡ ਰਿਹਾ, ਇਹ ਵੀ ਨਾਲ ਹੀ ਮਾਰਿਆ ਜਾਵੇਗਾ। ਵੇਖੋ, ਇਹਨਾਂ ਵੱਲੋਂ ਆਪਣੇ ਪਰਿਵਾਰ ਦੇ ਜੀਅ ਦੀ ਵੀ ਪਰਵਾਹ ਨਹੀਂ ਕੀਤੀ ਗਈ। ਬਰੂਦ ਨੂੰ ਅੱਗ ਲਾ ਕੇ ਡਿਉਢੀ ਦਾ ਛੱਜਾ ਉਸ ਵਕਤ ਹੇਠਾਂ ਸੁੱਟ ਦਿੱਤਾ ਗਿਆ ਜਦੋਂ ਕੰਵਰ ਨੌ ਨਿਹਾਲ ਸਿੰਘ ਆਪਣੇ ਪਿਤਾ ਦਾ ਅੰਤਮ ਸੰਸਕਾਰ ਕਰਕੇ ਵਾਪਸ ਆ ਰਿਹਾ ਸੀ। ਉਸ ਸਮੇਂ ਛੱਜਾ ਡਿੱਗਣ ਦੇ ਨਾਲ ਊਧਮ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਕੰਵਰ ਨੌ ਨਿਹਾਲ ਸਿੰਘ ਦੇ ਮੱਥੇ ਵਿੱਚ ਸੱਟ ਲੱਗੀ ਸੀ, ਪਰ ਧਿਆਨ ਸਿੰਘ ਦੇ ਬੰਦਿਆਂ ਵੱਲੋਂ ਇਸ ਨੂੰ ਪਾਲਕੀ ਵਿੱਚ ਪਾ ਕੇ ਕਿਲ੍ਹੇ ਦੇ ਅੰਦਰ ਲਿਜਾਇਆ ਗਿਆ, ਜਿੱਥੇ ਬੜੀ ਬੇਰਹਿਮੀ ਦੇ ਨਾਲ ਪੱਥਰ ਮਾਰ ਕੇ ਕੰਵਰ ਨੌ ਨਿਹਾਲ ਸਿੰਘ ਦਾ ਸਿਰ ਫੇਹ ਦਿੱਤਾ ਗਿਆ। ਮਾਤਾ ਚੰਦ ਕੌਰ ਧਾਹੀਂ ਮਾਰ ਕੇ ਰੋਈ ਕਿ ਇੱਕ ਪਾਸੇ ਪਤੀ ਦਾ ਸੰਸਕਾਰ ਕਰਕੇ ਆਈ, ਉਧਰ ਪੁੱਤਰ ਦੇ ਨਾਲ ਇਹ ਘਟਨਾ ਵਾਪਰ ਗਈ। ਧਿਆਨ ਸਿੰਘ ਡੋਗਰੇ ਵੱਲੋਂ ਇੱਕੋ ਦਿਨ ਪਿਤਾ ਅਤੇ ਪੁੱਤਰ ਨੂੰ ਖਤਮ ਕੀਤਾ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਖੜਕ ਸਿੰਘ ਅਤੇ ਪੋਤਰਾ ਕੰਵਰ ਨੌ ਨਿਹਾਲ ਸਿੰਘ ਸੰਸਾਰ ਤੋਂ ਤੁਰ ਗਏ ਨੇ। ਕੰਵਰ ਨੌ ਨਿਹਾਲ ਸਿੰਘ ਸ਼ਾਮ ਸਿੰਘ ਅਟਾਰੀ ਦਾ ਜਵਾਈ ਸੀ। ਮਹਾਰਾਜਾ ਰਣਜੀਤ ਸਿੰਘ ਵੱਲੋਂ ਆਪਣੇ ਪੋਤਰੇ ਦਾ ਵਿਆਹ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਬੀਬੀ ਨਾਨਕੀ ਦੇ ਨਾਲ ਕੀਤਾ ਗਿਆ। ਇਹ ਬਹੁਤ ਵੱਡਾ ਉਸ ਸਮੇਂ ਦਾ ਵਿਆਹ ਹੋਇਆ। ਕੰਵਰ ਨੌ ਨਿਹਾਲ ਸਿੰਘ ਦੀ ਮੌਤ ਹੋਣ ਤੋਂ ਬਾਅਦ ਵਿਚਾਰ ਹੋਈ ਕਿ ਰਾਜ ਗੱਦੀ ਤੇ ਕਿਸ ਨੂੰ ਬਿਠਾਇਆ ਜਾਵੇ। ਦੂਸਰੇ ਪਾਸੇ ਮਹਿਤਾਬ ਕੌਰ ਦੀ ਕੁੱਖ ਤੋਂ ਜਨਮਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਸ਼ੇਰ ਸਿੰਘ ਬਟਾਲੇ ਸੀ। ਧਿਆਨ ਸਿੰਘ ਵੱਲੋਂ ਉਸ ਨੂੰ ਵੀ ਸੱਦਿਆ ਗਿਆ, ਪਰ ਸਹਿਮਤੀ ਨਾ ਬਣੀ। ਵਿਚਾਰ ਹੋਈ ਕਿ ਕੰਵਰ ਨੌ ਨਿਹਾਲ ਸਿੰਘ ਦੀ ਪਤਨੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਗਰਭਵਤੀ ਹੈ, ਜੇ ਇਸ ਦੇ ਘਰ ਪੁੱਤਰ ਪੈਦਾ ਹੋਵੇਗਾ ਉਸ ਨੂੰ ਰਾਜਾ ਬਣਾਇਆ ਜਾਵੇਗਾ। ਓਨਾ ਸਮਾਂ ਖੜਕ ਸਿੰਘ ਮਹਾਰਾਜਾ ਦੀ ਪਤਨੀ ਚੰਦ ਕੌਰ ਰਾਜ ਦੀ ਵਾਗਡੋਰ ਸੰਭਾਲੇਗੀ। ਸ਼ੇਰ ਸਿੰਘ ਵਾਪਸ ਮੁੜ ਗਿਆ। ਧਿਆਨ ਸਿੰਘ ਡੋਗਰੇ ਵੱਲੋਂ ਸ਼ੇਰ ਸਿੰਘ ਨੂੰ ਚੁੱਕ ਚੁਕਾ ਕੇ ਤਿਆਰ ਕੀਤਾ ਲਾਹੌਰ ਦੇ ਕਿਲ੍ਹੇ ਉੱਤੇ ਹਮਲਾ ਕਰਨ ਲਈ। ਆਪ ਇਹ ਕਸ਼ਮੀਰ ਵਾਲੇ ਪਾਸੇ ਨੂੰ ਚਲਿਆ ਗਿਆ। ਲੜਨ ਵਾਲਿਆਂ ਦੇ ਵਿੱਚ ਅੰਦਰ ਵੀ ਸਿੱਖ ਤੇ ਕਿਲ੍ਹੇ ਦੇ ਬਾਹਰ ਵੀ ਸਿੱਖ ਫੌਜਾਂ ਨੇ। ਤੋਪਾਂ ਚੱਲੀਆਂ, ਬਹੁਤ ਵੱਡਾ ਨੁਕਸਾਨ ਹੋਇਆ, ਪਰ ਸ਼ੇਰ ਸਿੰਘ ਦੇ ਪਾਸੋਂ ਕਿਲ੍ਹੇ ਉੱਤੇ ਕਬਜ਼ਾ ਨਾ ਹੋ ਸਕਿਆ। ਫਿਰ ਧਿਆਨ ਸਿੰਘ ਆਣ ਪਹੁੰਚਿਆ, ਕਹਿੰਦਾ ਮੈਂ ਤੁਹਾਡੀ ਸੁਲ੍ਹਾ ਕਰਵਾ ਦਿੰਦਾ ਹਾਂ। ਹੁਣ ਵੇਖੋ ਸੁਲ੍ਹਾ ਇਸ ਨੇ ਕਿਵੇਂ ਕਰਵਾਈ। ਕਹਿਣ ਲੱਗਾ ਕਿ ਲਾਹੌਰ ਦਾ ਰਾਜ ਸ਼ੇਰ ਸਿੰਘ ਨੂੰ ਦਿੰਦੇ ਹਾਂ ਤੇ ਮੁੱਖ ਮੰਤਰੀ ਮੈਂ ਹੋਵਾਂਗਾ। ਮਹਾਰਾਜਾ ਖੜਕ ਸਿੰਘ ਦੀ ਪਤਨੀ ਕੰਵਰ ਨੌ ਨਿਹਾਲ ਸਿੰਘ ਦੀ ਮਾਤਾ ਚੰਦ ਕੌਰ ਨੂੰ ਨੌ ਲੱਖ ਦੀ ਜਗੀਰ ਦੇ ਕੇ ਜੰਮੂ ਭੇਜ ਦਿੱਤਾ। ਉਸ ਦਾ ਕਾਰ ਮੁਖਤਿਆਰ ਵੀ ਮੰਤਰੀ ਆਪਣੇ ਭਰਾ ਗੁਲਾਬ ਸਿੰਘ ਡੋਗਰੇ ਨੂੰ ਲਾ ਦਿੱਤਾ ਗਿਆ। ਸ਼ਾਮ ਸਿੰਘ ਅਟਾਰੀ ਦੀ ਬੇਟੀ ਕੰਵਰ ਨੌ ਨਿਹਾਲ ਸਿੰਘ ਦੀ ਪਤਨੀ ਦੇ ਘਰ ਜੇਕਰ ਪੁੱਤਰ ਪੈਦਾ ਹੋਵੇਗਾ ਫਿਰ ਉਸ ਨੂੰ ਰਾਜਾ ਮੰਨਿਆ ਜਾਵੇਗਾ, ਓਨਾ ਚਿਰ ਸ਼ੇਰ ਸਿੰਘ ਰਾਜ ਤੇ ਰਹੇਗਾ। ਕੁਝ ਸਮਾਂ ਬੀਤਿਆ, ਧਿਆਨ ਸਿੰਘ ਡੋਗਰੇ ਵੱਲੋਂ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਕੰਵਰ ਨੌ ਨਿਹਾਲ ਸਿੰਘ ਦੀ ਪਤਨੀ ਨਾਨਕੀ ਕੌਰ ਨੂੰ ਜ਼ਹਿਰ ਦੇ ਕੇ ਬੱਚੇ ਦੇ ਸਮੇਤ ਖਤਮ ਕਰ ਦਿੱਤਾ ਗਿਆ। ਉਧਰ ਗੁਲਾਬ ਸਿੰਘ ਵੱਲੋਂ ਧਿਆਨ ਸਿੰਘ ਦੇ ਕਹਿਣ ਤੇ ਮਹਾਰਾਜਾ ਖੜਕ ਸਿੰਘ ਦੀ ਪਤਨੀ ਚੰਦ ਕੌਰ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤਰ੍ਹਾਂ ਹੌਲੀ-ਹੌਲੀ ਇਹਨਾਂ ਗੱਦਾਰਾਂ ਦੇ ਵੱਲੋਂ ਸ਼ੇਰੇ ਪੰਜਾਬ ਦੇ ਪਰਿਵਾਰ ਨੂੰ ਬਹੁਤ ਹੀ ਘਟੀਆ ਨੀਤੀ ਦੇ ਨਾਲ ਖਤਮ ਕੀਤਾ ਜਾ ਰਿਹਾ ਸੀ। ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ, ਜਿਸ ਦਾ ਜਨਮ ਮਹਿਤਾਬ ਕੌਰ ਦੀ ਕੁੱਖ ਤੋਂ ਹੋਇਆ ਸੀ, ਸ਼ੇਰ ਸਿੰਘ, ਇਹ ਰਾਜ ਦੇ ਤਖਤ ਤੇ ਬੈਠਾ। ਜਿਸ ਸਮੇਂ ਸ਼ੇਰ ਸਿੰਘ ਨੇ ਲਾਹੌਰ ਦੇ ਕਿਲ੍ਹੇ ਤੇ ਚੜ੍ਹਾਈ ਕੀਤੀ ਸੀ ਸੰਧਾਵਾਲੀਏ ਸਰਦਾਰਾਂ ਵੱਲੋਂ, ਉਸ ਸਮੇਂ ਮਾਤਾ ਚੰਦ ਕੌਰ ਦੀ ਮਦਦ ਕੀਤੀ ਗਈ। ਪਰ ਜਦੋਂ ਸ਼ੇਰ ਸਿੰਘ ਰਾਜਾ ਬਣ ਗਿਆ, ਇਸ ਵੱਲੋਂ ਫਿਰ ਸੰਧਾਵਾਲੀਏ ਸਰਦਾਰਾਂ ਨੂੰ ਆਪਣੇ ਕੋਲ ਬੁਲਾਇਆ ਗਿਆ। ਇਹ ਸਰਦਾਰ ਮਹਾਰਾਜਾ ਸ਼ੇਰ ਸਿੰਘ ਦੇ ਨਾਲ ਸਹਿਮਤ ਨਹੀਂ ਸਨ, ਕਿਉਂਕਿ ਇਹ ਚਾਹੁੰਦੇ ਸੀ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਵਾਰਸ ਰਾਜ ਗੱਦੀ ਤੇ ਬੈਠੇ। ਸ਼ੇਰ ਸਿੰਘ ਨੂੰ ਖਾਲਸਾ ਫੌਜ ਦੇ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਵਾਰਸ ਨਹੀਂ ਮੰਨਿਆ ਜਾਂਦਾ ਸੀ, ਕਿਉਂਕਿ ਇਹ ਜ਼ਿਆਦਾ ਸਮਾਂ ਆਪਣੇ ਨਾਨਕੇ ਘਰ ਦੇ ਵਿੱਚ ਰਿਹਾ। ਇਹ ਸਰਦਾਰ ਸ਼ੇਰ ਸਿੰਘ ਦੇ ਨਾਲ ਅੰਦਰੋਂ ਸਹਿਮਤ ਨਹੀਂ ਸਨ। ਇੱਕ ਰਾਈਫਲ ਦਿਖਾਉਣ ਦੇ ਬਹਾਨੇ ਸੰਧਾਵਾਲੀਆ ਸਰਦਾਰਾਂ ਵੱਲੋਂ ਸ਼ੇਰ ਸਿੰਘ ਨੂੰ ਮਾਰ ਦਿੱਤਾ ਗਿਆ। ਕਹਿੰਦੇ ਇਸ ਦਾ ਬਾਰਾਂ ਸਾਲ ਦਾ ਨਾਬਾਲਗ ਪੁੱਤਰ ਕੰਵਰ ਟਿੱਕਾ ਪ੍ਰਤਾਪ ਸਿੰਘ, ਉਸ ਨੂੰ ਵੀ ਇਹਨਾਂ ਸਰਦਾਰਾਂ ਵੱਲੋਂ ਖਤਮ ਕਰ ਦਿੱਤਾ ਗਿਆ। ਫਿਰ ਇੱਕੋ ਦਿਨ ਦੂਜੀ ਵਾਰ ਪਿਤਾ ਅਤੇ ਪੁੱਤਰ ਦੀ ਮੌਤ ਹੋਈ। ਮਹਾਰਾਜਾ ਸ਼ੇਰ ਸਿੰਘ ਅਤੇ ਉਸ ਦੇ ਨਾਬਾਲਗ ਪੁੱਤਰ ਟਿੱਕਾ ਪ੍ਰਤਾਪ ਸਿੰਘ ਦੋਵਾਂ ਨੂੰ ਇੱਕੇ ਦਿਨ ਖਤਮ ਕੀਤਾ ਗਿਆ। ਇਹ ਸੰਧਾਵਾਲੀਏ ਸਰਦਾਰ ਪਿਓ ਪੁੱਤਰ ਦਾ ਸਿਰ ਨੇਜੇ ਉੱਤੇ ਟੰਗ ਕੇ ਕਿਲ੍ਹੇ ਦੇ ਅੰਦਰ ਆਏ। ਅੱਗੇ ਧਿਆਨ ਸਿੰਘ ਡੋਗਰਾ ਖੜਾ ਸੀ। ਕਹਿਣ ਲੱਗੇ ਕਿ ਹੁਣ ਰਾਜ ਗੱਦੀ ਤੇ ਕੌਣ ਬੈਠੇਗਾ? ਸੰਧਾਵਾਲੀਏ ਸਰਦਾਰ ਕਹਿਣ ਲੱਗੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਵਾਰਸ ਮਹਾਰਾਣੀ ਜਿੰਦ ਕੌਰ ਦਾ ਪੁੱਤਰ ਦਲੀਪ ਸਿੰਘ ਰਾਜ ਸੰਭਾਲੇਗਾ। ਉਸ ਵਕਤ ਦਲੀਪ ਸਿੰਘ ਦੀ ਉਮਰ ਪੰਜ ਸਾਲ ਦੀ ਸੀ। ਫਿਰ ਕਹਿਣ ਲੱਗੇ ਕਿ ਪ੍ਰਧਾਨ ਮੰਤਰੀ ਕਿਸ ਨੂੰ ਬਣਾਈਏ? ਧਿਆਨ ਸਿੰਘ ਡੋਗਰਾ ਕਹਿਣ ਲੱਗਾ ਕਿ ਮੇਰੇ ਹੁੰਦਿਆਂ ਇੰਨੀ ਜੁਰਤ ਕਿਸ ਦੀ ਜੋ ਮੇਰੇ ਤੋਂ ਬਿਨਾਂ ਪ੍ਰਧਾਨ ਮੰਤਰੀ ਬਣ ਸਕੇ। ਸਰਦਾਰਾਂ ਵੱਲੋਂ ਗੋਲੀ ਮਾਰ ਕੇ ਉਸੇ ਸਮੇਂ ਕਿਲ੍ਹੇ ਦੇ ਅੰਦਰ ਧਿਆਨ ਸਿੰਘ ਡੋਗਰੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਧਿਆਨ ਸਿੰਘ ਡੋਗਰੇ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਸਤੀ ਹੋਣ ਲੱਗੀ, ਪਰ ਉਸ ਦੇ ਪੁੱਤਰ ਹੀਰਾ ਸਿੰਘ ਡੋਗਰੇ ਨੇ ਕਿਹਾ ਕਿ ਮਾਤਾ, ਤੂੰ ਸਤੀ ਨਹੀਂ ਹੋਣਾ, ਮੈਂ ਇਹਨਾਂ ਸੰਧਾਵਾਲੀਆਂ ਸਰਦਾਰਾਂ ਦਾ ਸਿਰ ਵੱਢ ਕੇ ਤੇਰੇ ਪੈਰਾਂ ਦੇ ਵਿੱਚ ਰੱਖਾਂਗਾ। ਹੀਰਾ ਸਿੰਘ ਵੱਲੋਂ ਖਾਲਸਾ ਫੌਜ ਕੋਲ ਜਾ ਕੇ ਕਿਹਾ ਗਿਆ ਕਿ ਸੰਧਾਵਾਲੀਏ ਗੱਦਾਰ ਨੇ, ਇਹਨਾਂ ਨੇ ਮਹਾਰਾਜਾ ਸ਼ੇਰ ਸਿੰਘ ਨੂੰ ਅਤੇ ਉਸ ਦੇ ਪਰਿਵਾਰ ਨੂੰ ਖਤਮ ਕੀਤਾ। ਇਸ ਤਰ੍ਹਾਂ ਖਾਲਸਾ ਫੌਜ ਵੱਲੋਂ ਕਿਲ੍ਹੇ ਤੇ ਹਮਲਾ ਕੀਤਾ ਗਿਆ। ਸੰਧਾਵਾਲੀਏ ਸਰਦਾਰ ਵੀ ਸਿੱਖਾਂ ਦੇ ਹੱਥੋਂ ਹੀ ਖਤਮ ਹੋਏ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਦੂਸਰੇ ਪੁੱਤਰ ਕੰਵਰ ਪਿਸ਼ੌਰਾ ਸਿੰਘ ਅਤੇ ਕਸ਼ਮੀਰਾ ਸਿੰਘ, ਇਹ ਵੀ ਡੋਗਰਿਆਂ ਦੀ ਨਿਗਾਹ ਦੇ ਵਿੱਚ ਰੜਕਦੇ ਨੇ ਕਿ ਕਿਤੇ ਤਖਤ ਦੇ ਵਾਰਸ ਨਾ ਬਣ ਜਾਣ। ਕੰਵਰ ਪਿਸ਼ੌਰਾ ਸਿੰਘ ਅਤੇ ਕਸ਼ਮੀਰਾ ਸਿੰਘ ਇਹ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਕੋਲ ਸ਼ਰਨ ਲੈਂਦੇ ਨੇ। ਦੂਸਰੇ ਪਾਸੇ ਇਹਨਾਂ ਡੋਗਰਿਆਂ ਵੱਲੋਂ, ਹੀਰਾ ਸਿੰਘ ਡੋਗਰੇ ਵੱਲੋਂ ਖਾਲਸਾ ਫੌਜਾਂ ਨੂੰ ਇਹਨਾਂ ਦੇ ਵਿਰੁੱਧ ਭਟਕਾਇਆ ਗਿਆ ਕਿ ਇਹ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਨਾਲ ਮਿਲ ਕੇ ਅੰਗਰੇਜ਼ਾਂ ਨਾਲ ਸੰਧੀ ਕਰ ਰਹੇ ਨੇ। ਸੋ ਇਹਨਾਂ ਮਗਰ ਲੱਗ ਕੇ ਖਾਲਸਾ ਫੌਜ ਵੱਲੋਂ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਡੇਰੇ ਉੱਤੇ ਹਮਲਾ ਕੀਤਾ ਗਿਆ, ਜਿੱਥੇ ਬਾਬਾ ਜੀ ਦੀ ਸ਼ਹਾਦਤ ਹੋਈ, ਉੱਥੇ ਇਹ ਕੰਵਰ ਕਸ਼ਮੀਰਾ ਸਿੰਘ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕੰਵਰ ਪਿਸ਼ੌਰਾ ਸਿੰਘ ਉਥੋਂ ਦੌੜ ਜਾਂਦਾ ਹੈ। ਕੰਵਰ ਪਿਸ਼ੌਰਾ ਸਿੰਘ ਨੂੰ ਮਹਾਰਾਣੀ ਜਿੰਦ ਕੌਰ ਦੇ ਭਰਾ ਜਵਾਹਰ ਸਿੰਘ ਰਾਹੀਂ ਖਤਮ ਕਰਵਾ ਦਿੱਤਾ ਗਿਆ। ਉਧਰ ਸਿੱਖ ਫੌਜਾਂ ਦੇ ਵਿੱਚ ਬਗਾਵਤ ਹੋਈ ਕਿ ਜਵਾਹਰ ਸਿੰਘ ਨੇ ਗਲਤ ਕੀਤਾ ਹੈ, ਇਸ ਨੂੰ ਪੇਸ਼ ਕੀਤਾ ਜਾਵੇ। ਮਹਾਰਾਣੀ ਜਿੰਦ ਕੌਰ ਦੇ ਨਾਲ ਜਵਾਹਰ ਸਿੰਘ ਖਾਲਸਾ ਫੌਜ ਦੇ ਅੱਗੇ ਪੇਸ਼ ਹੁੰਦਾ। ਫੌਜਾਂ ਦੇ ਵਿੱਚ ਗੁੱਸਾ ਸੀ, ਗੁੱਸੇ ਵਿੱਚ ਆ ਕੇ ਉਹਨਾਂ ਵੱਲੋਂ ਜਵਾਹਰ ਸਿੰਘ ਦਾ ਵੀ ਸਿਰ ਵੱਢ ਦਿੱਤਾ ਗਿਆ। ਫਿਰ ਫੌਜਾਂ ਨੂੰ ਪਤਾ ਲੱਗਾ ਕਿ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਹੀਰਾ ਸਿੰਘ ਦਾ ਹੱਥ ਹੈ। ਹੀਰਾ ਸਿੰਘ ਦੌਲਤ ਲੁੱਟ ਕੇ ਭੱਜਣ ਲੱਗਾ। ਫਿਰ ਰਸਤੇ ਦੇ ਵਿੱਚ ਦੋ ਸਰਦਾਰਾਂ ਨੇ ਇਸ ਨੂੰ ਫੜ ਕੇ ਕਤਲ ਕੀਤਾ। ਉਹ ਦੋ ਸਰਦਾਰ ਕਿਹੜੇ ਸਨ? ਸਰਦਾਰ ਸ਼ਾਮ ਸਿੰਘ ਅਟਾਰੀ ਅਤੇ ਸਰਦਾਰ ਫਤਿਹ ਸਿੰਘ ਮਾਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪਰਿਵਾਰ ਇਹਨਾਂ ਡੋਗਰਿਆਂ ਦੀਆਂ ਸਾਜ਼ਿਸ਼ਾਂ ਕਰਕੇ, ਆਪਣਿਆਂ ਦੀ ਗੱਦਾਰੀ ਕਰਕੇ ਹੌਲੀ-ਹੌਲੀ ਇਸ ਸਿੱਖ ਰਾਜ ਦੇ ਤਖਤ ਨੂੰ ਛੱਡ ਕੇ ਤੁਰਦਾ ਗਿਆ। ਸਿੱਖ ਫੌਜਾਂ ਨੂੰ ਵੀ ਬਹੁਤ ਦੇਰ ਬਾਅਦ ਇਹ ਸਮਝ ਲੱਗੀ ਕਿ ਅਸੀਂ ਡੋਗਰਿਆਂ ਦੀ ਚਾਲ ਦਾ ਸ਼ਿਕਾਰ ਹੋ ਰਹੇ ਹਾਂ। ਕਿਲ੍ਹੇ ਦੇ ਅੰਦਰ ਜੋ ਕੁਝ ਵਾਪਰ ਰਿਹਾ ਸੀ, ਇਹਨਾਂ ਸਾਜ਼ਿਸ਼ਾਂ ਅਤੇ ਆਪਣਿਆਂ ਦੀਆਂ ਗੱਦਾਰੀਆਂ ਕਰਕੇ ਸਰਦਾਰ ਸ਼ਾਮ ਸਿੰਘ ਅਟਾਰੀ ਤਿੰਨ ਸਾਲ ਤੱਕ ਕਿਸੇ ਵੀ ਘਟਨਾਕ੍ਰਮ ਦੇ ਵਿੱਚ ਸ਼ਾਮਲ ਨਹੀਂ ਹੋਏ। ਆਪਣੇ ਪਿੰਡ ਅਟਾਰੀ ਦੇ ਵਿੱਚ ਕੁਝ ਸਿੰਘਾਂ ਦੇ ਜਥੇ ਨਾਲ ਰਹਿੰਦੇ ਸਨ। ਇੱਧਰ ਸਿੱਖਾਂ ਅਤੇ ਅੰਗਰੇਜ਼ਾਂ ਵਿੱਚ ਲੜਾਈਆਂ ਸ਼ੁਰੂ ਹੋਈਆਂ। ਕੌਮ ਨੂੰ ਹਮੇਸ਼ਾ ਗੱਦਾਰਾਂ ਨੇ ਹਰਾਇਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਛੋਟੇ ਪੁੱਤਰ ਸਰਦਾਰ ਦਲੀਪ ਸਿੰਘ ਰਾਜਗੱਦੀ ਤੇ ਬੈਠੇ ਸਨ। ਮਹਾਰਾਣੀ ਜਿੰਦ ਕੌਰ ਇਸ ਦਾ ਸਾਥ ਦੇ ਰਹੇ ਨੇ, ਪਰ ਦੂਸਰੇ ਪਾਸੇ ਲਾਲ ਸਿੰਘ ਪ੍ਰਧਾਨ ਮੰਤਰੀ ਅਤੇ ਤੇਜਾ ਸਿੰਘ ਫੌਜ ਦੇ ਕਮਾਂਡਰ, ਇਹ ਦੋਵੇਂ ਅੰਗਰੇਜ਼ ਸਰਕਾਰ ਦੇ ਨਾਲ ਮਿਲੇ ਹੋਏ ਸਨ। ਇਹਨਾਂ ਦੀ ਗੱਦਾਰੀ ਕਰਕੇ ਪਹਿਲਾਂ ਫੇਰੂ ਅਤੇ ਫਿਰ ਮੁੱਦਕੀ ਦੀ ਜੰਗ ਸਿੱਖ ਹਾਰ ਗਏ। ਹੁਣ ਮਹਾਰਾਣੀ ਜਿੰਦ ਕੌਰ ਵੱਲੋਂ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਚਿੱਠੀ ਲਿਖੀ ਗਈ। ਸਿੱਖ ਫੌਜਾਂ ਦੀ ਅਗਵਾਈ ਕਰਨ ਲਈ ਸੱਦਿਆ ਗਿਆ। ਪੱਚੀ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਚਿੱਠੀ ਪਹੁੰਚਦੀ ਹੈ। ਸਰਦਾਰ ਸ਼ਾਮ ਸਿੰਘ ਅਟਾਰੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਹੋਰ ਸਿੱਖ ਫੌਜਾਂ ਨੂੰ ਇਕੱਠਿਆਂ ਕਰਦੇ ਨੇ। ਫੇਰੂ ਅਤੇ ਮੁੱਦਕੀ ਦੀ ਹਾਰ ਤੋਂ ਬਾਅਦ ਸਿੱਖ ਫੌਜਾਂ ਸਭਰਾਵਾਂ ਦੇ ਨਜ਼ਦੀਕ ਸਨ। ਉਹਨਾਂ ਨੂੰ ਨਾਲ ਲੈ ਕੇ ਅੰਗਰੇਜ਼ਾਂ ਨਾਲ ਜੰਗ ਦੀ ਤਿਆਰੀ ਹੋਈ। ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਲ ਸਰਦਾਰ ਜੈਮਲ ਸਿੰਘ ਨਿਹੰਗ ਦਾ ਜਥਾ, ਇਸੇ ਤਰ੍ਹਾਂ ਸਰਦਾਰ ਹੁਕਮ ਸਿੰਘ ਮਲਵਈ, ਸਰਦਾਰ ਕ੍ਰਿਸ਼ਨ ਸਿੰਘ, ਸਰਦਾਰ ਮੇਵਾ ਸਿੰਘ ਮਜੀਠੀਆ ਸਾਥ ਦੇ ਰਹੇ ਸਨ। ਅਠਾਈ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਸਭਰਾਵਾਂ ਦੇ ਮੈਦਾਨ ਅੰਦਰ ਜੰਗ ਲੜਨ ਦੀ ਰਣਨੀਤੀ ਤਿਆਰ ਕਰਨੀ ਸ਼ੁਰੂ ਕੀਤੀ। ਸਤਲੁਜ ਦੇ ਕੰਢੇ ਇੱਕ ਕੱਚਾ ਕਿਲ੍ਹਾ ਤਿਆਰ ਹੋਣ ਲੱਗਾ, ਪਰ ਉਧਰ ਗੱਦਾਰਾਂ ਵੱਲੋਂ ਇਹ ਸਾਰੀ ਰਣਨੀਤੀ ਦੀ ਖਬਰ ਅੰਗਰੇਜ਼ਾਂ ਤੱਕ ਪਹੁੰਚਾਈ ਜਾ ਰਹੀ ਸੀ। ਉਹ ਕੌਮ ਕਿਵੇਂ ਜਿੱਤ ਸਕਦੀ ਜਿਸ ਦਾ ਪ੍ਰਧਾਨ ਮੰਤਰੀ ਲਾਲ ਸਿੰਘ ਅਤੇ ਫੌਜ ਦਾ ਕਮਾਂਡਰ ਤੇਜਾ ਸਿੰਘ ਦੋਵੇਂ ਗੱਦਾਰ ਹੋਣ। ਸਿੱਖ ਕੌਮ ਦੀ ਇਹ ਆਖਰੀ ਸਭਰਾਵਾਂ ਦੀ ਜੰਗ ਸ਼ੁਰੂ ਹੋਣ ਲੱਗੀ ਹੈ। ਨੌਂ ਫਰਵਰੀ ਦੀ ਰਾਤ ਤੇਜਾ ਸਿੰਘ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਆ ਕੇ ਕਹਿਣ ਲੱਗਾ ਕਿ ਸ਼ਾਮ ਸਿੰਘਾ, ਆਪਣੇ ਤੋਂ ਅੰਗਰੇਜ਼ਾਂ ਨਾਲ ਨਹੀਂ ਲੜਿਆ ਜਾਣਾ, ਪਰ ਗੁਰੂ ਦਾ ਸੱਚਾ ਸਿੱਖ, ਕੌਮ ਦਾ ਜੁਝਾਰੂ ਯੋਧਾ ਸਰਦਾਰ ਸ਼ਾਮ ਸਿੰਘ ਅਟਾਰੀ ਕਹਿਣ ਲੱਗਾ ਕਿ ਮੈਂ ਜਿਉਂਦੇ ਜੀ ਪਿੱਛੇ ਨਹੀਂ ਹਟਾਂਗਾ, ਆਖਰੀ ਸਾਹ ਤੱਕ ਮੈਦਾਨੇ ਜੰਗ ਵਿੱਚ ਜੂਝਾਂਗਾ। ਇਸੇ ਹੀ ਤਰ੍ਹਾਂ ਹੋਇਆ। ਦਸ ਫਰਵਰੀ ਦਾ ਦਿਨ ਚੜ੍ਹਿਆ। ਸਰਦਾਰ ਸ਼ਾਮ ਸਿੰਘ ਅਟਾਰੀ ਚਿੱਟਾ ਬਾਣਾ ਪਾ ਕੇ ਮੈਦਾਨ ਵਿੱਚ ਉਤਰਦੇ ਨੇ। ਉਹਨਾਂ ਵੱਲੋਂ ਆਪਣੇ ਸਾਥੀਆਂ ਨੂੰ ਕਿਹਾ ਗਿਆ ਕਿ ਆਪਣੇ ਆਗੂ ਗਦਾਰ ਹੋ ਗਏ ਨੇ, ਪਰ ਆਪਾਂ ਗੁਰੂ ਦੇ ਸਿਧਾਂਤ ਤੋਂ ਪਿੱਛੇ ਨਹੀਂ ਹਟਣਾ, ਸ਼ਹਾਦਤਾਂ ਪ੍ਰਾਪਤ ਕਰਾਂਗੇ। ਜੰਗ ਸ਼ੁਰੂ ਹੋਈ, ਦੋ ਘੰਟੇ ਤੱਕ ਤੋਪਾਂ ਚੱਲੀਆਂ, ਪਰ ਇਹ ਜਿਹੜੇ ਫੌਜ ਦੇ ਕਮਾਂਡਰ ਬਣੇ ਸਨ ਤੇਜਾ ਸਿੰਘ ਵਰਗੇ, ਇਹਨਾਂ ਗਦਾਰਾਂ ਵੱਲੋਂ ਮੈਦਾਨ ਛੱਡ ਦਿੱਤਾ ਗਿਆ। ਅੰਗਰੇਜ਼ ਅੱਗੇ ਵਧਣ ਲੱਗੇ ਨੇ। ਹੱਥੋਂ ਹੱਥੀ ਕਿਰਪਾਨਾਂ ਦੇ ਨਾਲ ਯੁੱਧ ਸ਼ੁਰੂ ਹੋਇਆ। ਤੋਪਚੀ ਕੀ ਦੇਖਦੇ ਹਨ ਕਿ ਬਰੂਦ ਦੀ ਥਾਂ ਪੇਟੀਆਂ ਦੇ ਵਿੱਚੋਂ ਸਰ੍ਹੋਂ ਨਿਕਲ ਰਹੀ ਹੈ। ਦੁਪਹਿਰ ਤੱਕ ਕੌਮ ਦੇ ਸੂਰਮੇ ਅੰਗਰੇਜ਼ ਫੌਜਾਂ ਦੇ ਨਾਲ ਲੜਦੇ ਰਹੇ। ਜਿਹੜੇ ਗਦਾਰ ਸਨ ਉਹ ਮੈਦਾਨ ਛੱਡ ਕੇ ਭੱਜ ਗਏ ਨੇ। ਆਖਰ ਦੁਪਹਿਰ ਤੋਂ ਬਾਅਦ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਹੁੰਦੀ ਹੈ। ਇਸ ਦੇ ਨਾਲ ਹੀ ਸਿੱਖ ਰਾਜ ਦਾ ਸੂਰਜ ਡੁੱਬ ਜਾਂਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਦਸਾਂ ਸਾਲਾਂ ਦੇ ਵਿੱਚ ਉਸ ਦਾ ਸਾਰਾ ਹੀ ਪਰਿਵਾਰ ਇੱਕ ਸਾਜ਼ਿਸ਼ ਦੇ ਅਧੀਨ ਖਤਮ ਕੀਤਾ ਗਿਆ। ਇਹ ਇਕੱਲਾ ਉਸ ਦਾ ਪਰਿਵਾਰ ਹੀ ਖਤਮ ਨਹੀਂ ਹੋਇਆ, ਨਾਲ ਇਹ ਸਿੱਖ ਰਾਜ ਦਾ ਸੂਰਜ ਵੀ ਡੁੱਬ ਜਾਂਦਾ। ਸਿੱਖ ਰਾਜ ਨੂੰ ਵੀ ਇਹਨਾਂ ਗਦਾਰਾਂ ਵੱਲੋਂ ਖਤਮ ਕੀਤਾ ਗਿਆ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਬਹਾਦਰੀ ਅੱਗੇ ਸਿਰ ਝੁਕਦਾ ਹੈ, ਜਿਸ ਨੇ ਸਿੱਖ ਰਾਜ ਦੇ ਘਰ ਨੂੰ ਬਚਾਉਣ ਵਾਸਤੇ ਆਪਣਾ ਬਲੀਦਾਨ ਦਿੱਤਾ। ਕੌਮ ਦੇ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ, ਇੱਕ ਪਾਸੇ ਫੌਜ ਦੇ ਕਮਾਂਡਰ ਅਤੇ ਆਗੂ ਗਦਾਰ ਹੋ ਚੁੱਕੇ ਸਨ, ਪਰ ਫਿਰ ਵੀ ਇਸ ਬਹਾਦਰ ਯੋਧੇ ਨੇ ਹਾਰ ਨਹੀਂ ਮੰਨੀ। ਆਖਰੀ ਸਾਹ ਤੱਕ ਆਪਣੇ ਸਿੱਖ ਰਾਜ ਦੇ ਘਰ ਦੀ ਪ੍ਰਾਪਤੀ ਲਈ ਲੜਿਆ। ਇਸ ਦੀ ਸ਼ਹਾਦਤ ਦੇ ਨਾਲ ਹੀ ਸਿੱਖ ਰਾਜ ਦਾ ਸੂਰਜ ਡੁੱਬ ਜਾਂਦਾ। ਇਸ ਮਹਾਨ ਯੋਧੇ ਦੀ ਸ਼ਹਾਦਤ ਦੇ ਅੱਗੇ ਸਿਰ ਝੁਕਦਾ ਹੈ। ਵਿਚਾਰ ਕਰਦਿਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।